ਜੈਖੰਡ ਦੀ ਠੰਡ ਇੰਨੀ ਹੋ ਰਹੀ ਆ, ਆ ਲੱਕੜਾਂ ਵੀ ਨਹੀਂ ਸੁੱਕਦੀਆਂ, ਮਸਾਂ ਹੀ ਅੱਗ ਮੱਚੀ ਆ। ਦੇਖੋ, ਬਣ ਗਈ ਸਬਜ਼ੀ।
ਆ ਗਏ ਪੁੱਤ, ਆ ਗਏ ਬਸ ਘਰੇ। ਚਰਨੋ, ਓ ਚਰਨੋ, ਓਏ ਆਪਣੇ ਘਰੇ ਨਵਾਂ ਜੀ ਆ ਗਿਆ। ਉਹ ਦੇਖੀ ਕੀ ਜਾਨੀ ਆ?
ਵੇਖਾਂ ਨਾ ਤਾਂ ਹੋਰ ਕੀ ਕਰਾਂ? ਵੇ ਤੂੰ ਆ ਕਿਹਦਾ ਜਵਾਕ ਚੱਕ ਲਿਆ ਆ?
ਓਏ ਘਬਰਾਉਣੀ ਕਿਉਂ ਆ? ਆਪਣੀ ਧੀ ਇਹ, ਤੂੰ ਇੱਥੇ ਕਾਰ ਵਿਹਾਰ ਕਰ।
ਵੇ ਮੈਨੂੰ ਤਾਂ ਡਰ ਲੱਗੀ ਜਾਂਦਾ। ਵੇ ਕਿਹਦਾ ਜਵਾਕ ਚੱਕ ਲਿਆ, ਸੱਚੋ ਸੱਚ ਦੱਸ ਦੇ, ਕਿਤੇ ਤੂੰ ਕੋਈ ਕਾਰਾ ਤਾਂ ਨਹੀਂ ਕਰਿਆ ਆ?
ਓਏ ਨਹੀਂ ਨਹੀਂ, ਤੂੰ ਕਿਉਂ ਡਰੀ ਜਾਨੀ ਆ? ਮੈਂ ਚੱਕ ਕੇ ਨਹੀਂ ਲਿਆਇਆ, ਇਹ ਤਾਂ ਮੈਨੂੰ ਦਿੱਤੀ ਆ। ਤੈਨੂੰ ਮੈਂ ਦੱਸਦਾ, ਤੂੰ ਬੈਠ ਇੱਥੇ, ਆ ਜਾ।
ਵੇ ਐ ਕਿਹਨੇ ਦੇਤੀ ਤੈਨੂੰ ਧੀ? ਵੇ ਤੂੰ ਸੱਚ ਸੱਚ ਦੱਸ, ਕੀ ਕਰਕੇ ਆਇਆ, ਕਿਹਦੀ ਧੀ ਆ?
ਓਏ ਓਏ ਆਪਣੀ ਧੀ ਆ, ਤੂੰ ਤਾਂ ਫੇਰ ਡਰੀ ਜਾਨੀ ਆ। ਆ ਜਾ, ਤੈਨੂੰ ਮੈਂ ਸਾਰੀ ਗੱਲ ਦੱਸਦਾ, ਤੂੰ ਬੈਠ ਉੱਥੇ। ਲੈ ਤੂੰ ਬੈਠ ਇੱਥੇ ਤੇ ਫੜ ਇਹਨੂੰ। ਓਏ ਆਪਣੇ ਪਿੰਡ ਦੇ ਜਿਹੜੇ ਜੈਲਦਾਰ ਨਹੀਂ ਹੈਗੇ?
ਹਾਂ।
ਉਹਨਾਂ ਦੇ ਘਰੇ ਧੀ ਹੋ ਗਈ ਸੀ, ਉਹ ਤਾਂ ਇਹਨੂੰ ਦੱਬਣ ਲੱਗੇ ਸੀ। ਇਹ ਤਾਂ ਭਲਾ ਹੋਵੇ ਉਸ ਪ੍ਰਮਾਤਮਾ ਦਾ, ਮੌਕੇ ਤੇ ਮੈਂ ਵਗ ਗਿਆ ਤੇ ਮੈਂ ਉਹਨਾਂ ਦੇ ਪੈਰੀ ਪੈ ਗਿਆ। ਮੈਂ ਕਿਹਾ ਤੁਸੀਂ ਇਹ ਜ਼ੁਲਮ ਨਾ ਕਰੋ, ਇਹ ਧੀ ਮੈਨੂੰ ਦੇ ਦਿਓ, ਮੈਂ ਪਾਲ ਲੂੰ ਇਹਨੂੰ ਆਪੇ। ਫਿਰ ਉਹਨਾਂ ਨੇ ਆਪ ਮੈਨੂੰ ਦਿੱਤੀ ਆ।
ਹਾਏ ਵੇ ਰੱਬਾ, ਕਿੱਡੇ ਜ਼ਾਲਮ ਲੋਕ ਨੇ। ਦੱਸ, ਇਹ ਨੰਨੀ ਦੀ ਜਾਨ ਨੂੰ ਦੱਬਣ ਲੱਗੇ ਸੀ। ਲੋਕ ਵੀ ਨਾ ਕਿਹੋ ਜਿਹੇ ਨੇ, ਲੋਕ ਨਾ ਮੁੰਡਿਆਂ ਪਿੱਛੇ ਧੀਆਂ ਨੂੰ ਦੱਬੀ ਜਾਂਦੇ ਨੇ। ਤੇ ਇੱਕ ਅਸੀਂ ਆ ਜਿਹਦੇ ਘਰੇ ਔਲਾਦ ਹੀ ਨਹੀਂ ਹੋ ਰਹੀ। ਮੈਨੂੰ ਲੱਗਦਾ ਰੱਬ ਨੇ ਇਹ ਧੀ ਨਾ ਆਪਣੇ ਵਾਸਤੇ ਹੀ ਭੇਜੀ ਆ।
ਹੂੰ ਚੱਲ ਕੋਈ ਨਾ, ਹੁਣ ਆਪਣੇ ਘਰੇ ਧੀ ਆ ਗਈ। ਤੈਨੂੰ ਪਤਾ ਇਹਦਾ ਮੈਂ ਨਾਂ ਕੀ ਰੱਖਿਆ?
ਕੀ?
ਲਾਜ।
ਲਾਜ?
ਹਾਂ, ਮੈਨੂੰ ਕਹਿੰਦੇ ਸਾਡੇ ਘਰ ਨੂੰ ਇਹਨੇ ਨਰਕ ਬਣਾਤਾ ਜਨਮ ਲੈ ਕੇ, ਤੇਰੀ ਕੀ ਲਾਜ ਰੱਖੂ। ਮੈਂ ਕਿਹਾ ਕੋਈ ਨਹੀਂ ਚਾਚਾ, ਅੱਜ ਤੋਂ ਬਾਅਦ ਇਹਦਾ ਨਾਮ ਹੈ ਲਾਜ ਹੀ ਰੱਖੂੰਗਾ। ਹੁਣ ਤੂੰ ਐਂ ਕਰ, ਇਹਨੂੰ ਅੰਦਰ ਲੈ ਕੇ ਜਾ, ਮੈਂ ਦੁੱਧ ਲੈ ਕੇ ਆਉਣਾ। ਮੈਂ ਤਾਂ ਉੱਥੇ ਕੇਨੀ ਵੀ ਸਿੱਟਿਆ ਹੈ ਆਪਦੀ।
ਠੀਕ ਹੈ ਜੀ, ਭੁੱਖ ਲੱਗੀ ਹੋ ਵਿਚਾਰੀ ਨੂੰ।
ਹਾਂ।
ਚੱਲ ਚੰਗਾ, ਤੁਸੀਂ ਦੁੱਧ ਲਿਓ।
ਮੈਂ ਲੈ ਕੇ ਆਉਣਾ, ਤੂੰ ਅੰਦਰ ਲੈ ਕੇ ਜਾ ਇਹਨੂੰ। ਚੰਗਾ।
ਠੀਕ ਹੈ। ਹਾਏ ਲਾਜ, ਵੇ ਲਾਜ ਪੁੱਤ, ਮੇਰੀ ਸਿਆਣੀ ਧੀ, ਮੈਂ ਤੇਰੀ ਮਾਂ। ਚੰਗਾ ਚੱਲ ਆ ਜਾ, ਅੰਦਰ ਲੈ ਕੇ ਚੱਲਾਂ ਤੈਨੂੰ। ਮੇਰਾ ਪੁੱਤ ਲਾਜ।
ਜਲਦੀ ਜਲਦੀ ਦੁੱਧ ਲੈ ਆਵਾਂ, ਵਿਚਾਰੀ ਨੂੰ ਭੁੱਖ ਲੱਗੀ ਪਈ ਹੋਣੀ ਆ।
ਉਹ ਕਿਵੇਂ ਕਿੱਧਰ ਭੱਜਿਆ ਜਾਣਾ? ਆਸੇ ਪਾਸੇ ਵੀ ਦੇਖ ਲਿਆ ਕਰਾ।
ਸਤਿ ਸ੍ਰੀ ਅਕਾਲ ਚਾਚਾ।
ਸਤਿ ਸ਼੍ਰੀ ਅਕਾਲ ਪੁੱਤ।
ਉਹ ਮੈਂ ਤਾਂ ਥੋੜਾ ਜਿਹਾ ਕਾਹਲੀ 'ਚ ਸੀ ਚਾਚਾ।
ਕਿਉਂ?
ਮੈਂ ਨਾ ਦੁੱਧ ਲੈ ਕੇ ਆਉਣਾ ਮੇਰੀ ਧੀ ਵਾਸਤੇ।
ਤੇਰੀ ਧੀ? ਤੇਰੀ ਧੀ ਤਾਂ ਹੈ ਨਹੀਂ, ਦੁੱਧ ਕਿਹਦੇ ਵਾਸਤੇ ਲੈ ਕੇ ਆਉਣਾ
ਉਹ ਮੈਨੂੰ ਤਾਂ
ਹੈ?
ਉਹ ਮੈਂ ਤਾਂ ਐ ਕਹਿੰਦਾ ਸੀ ਚਾਚਾ, ਉਹ ਜਿਹੜੀ ਭੂਆ ਨਹੀਂ ਹੈਗੀ ਮੇਰੀ ਮਾਨਸਾ ਵਾਲੀ dhamvinder kaur.
ਅੱਛਾ।
ਉਹਨੇ ਆਪਦੀ ਪੋਤੀ ਦੇਤੀ ਮੈਨੂੰ।
ਅੱਛਾ।
ਹਾਂ, ਪਰਮਾਤਮਾ ਨੇ ਸਾਡੀ ਵਧੀਆ ਸੁਣ ਲਈ ਹੈਂ, ਮੇਰੇ ਘਰ ਵੀ ਜਵਾਕ ਆ ਗਿਆ ਕੋਈ। ਉਹਦੇ ਵਾਸਤੇ ਦੁੱਧ ਲੈਣ ਜਾਂਦਾ ਸੀ, ਵਿਚਾਰੀ ਨੂੰ ਭੁੱਖ ਲੱਗੀ ਪਈ ਹੋਣੀ ਐ।
ਚਲੋ ਵਾਹਿਗੁਰੂ ਲੰਮੀ ਉਮਰ ਕਰੇ। ਉਹ ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਈ ਮੈਨੂੰ ਦੱਸ ਦੀ ਚੰਗਾ, ਮੈਂ ਤੇਰੇ ਨਾਲ ਹੀ ਹਾਂ।
ਠੀਕ
ਚੰਗਾ ਪੁੱਤ।
ਚੰਗਾ ਚਾਚਾ, ਮੈਂ ਨਾ ਥੋੜਾ ਜਿਹਾ ਕਾਹਲੀ ਚ ਆਂ, ਵਿਚਾਰੀ ਨੂੰ ਭੁੱਖ ਲੱਗੀ ਪਈ ਹੋਣੀ ਆ।
ਦੇਖ ਲੈ ਕਿੰਨਾ ਖੁਸ਼ ਹੈ ਵਿਚਾਰਾ ਧੀ ਨੂੰ ਲੈ ਕੇ। ਪਰਮਾਤਮਾ ਇਹਦੀ ਧੀ ਦੀ ਲੰਮੀ ਉਮਰ ਕਰੇ। ਉਹ ਅਸਲ ਤਾਂ ਕਦਰ ਉਹਨਾਂ ਨੂੰ ਹੁੰਦੀ ਹੈ ਜਿਨ੍ਹਾਂ ਦੇ ਧੀ ਪੁੱਤ ਨਹੀਂ ਹੁੰਦਾ। ਪਰਮਾਤਮਾ ਮਿਹਰ ਕਰੇ ਤੇ।
ਜਵਾਖੜੀ ਨੂੰ ਭੁੱਖ ਲੱਗੀ ਪਈ ਹੋਣੀ ਆ, ਜਲਦੀ ਜਲਦੀ ਜਾਵਾਂ। ਚਰਨੋ।
ਸੁੱਤੀ ਪਈ ਆ ਕੁੜੀ, ਰੌਲਾ ਨਾ ਪਾਓ, ਤੁਸੀਂ ਬਾਹਰ ਚੱਲੋ, ਆਉਂਦੀ ਆ ਮੈਂ। ਲੈ ਆਏ ਜੀ ਦੁੱਧ?
ਹਾਂ ਲਿਆਇਆ।
ਕੀ ਗੱਲ ਹੋ ਗਈ ਜੀ, ਤੁਸੀਂ ਟੈਨਸ਼ਨ ਜਿਹੀ 'ਚ ਬੈਠੇ ਹੋ, ਨਾਲੇ ਇੰਨਾ ਟਾਈਮ ਲਾਤਾ ਤੁਹਾਨੂੰ ਦੁੱਧ ਲਿਆਉਣ 'ਚ।
ਉਹ ਯਾਰ ਮੈਨੂੰ ਤਾਂ ਬੀਹੀ 'ਚ ਸਰਪੰਚ ਮਿਲ ਗਿਆ ਸੀ ਆਪਣਾ।
ਅੱਛਾ, ਫੇਰ?
ਮੈਨੂੰ ਕਹਿੰਦਾ ਕਿੱਧਰ ਭੱਜਿਆ ਜਾਂਦਾ ਕਾਹਲੀ ਕਾਹਲੀ, ਤੇ ਮੈਂ ਕਹਿਤਾ, ਮੈਂ ਕਿਹਾ ਮੇਰੀ ਧੀ ਵਾਸਤੇ ਦੁੱਧ ਲੈ ਕੇ ਆਉਣਾ।
ਹਾਂ, ਫੇਰ ਕੀ ਕਹਿੰਦਾ ਉਹ?
ਕਹਿੰਦਾ ਕਿੱਥੋਂ ਲਿਆਤੀ ਹੈ ਧੀ? ਪਹਿਲਾਂ ਤਾਂ ਮੇਰੇ ਮੂੰਹ ਚੋਂ ਨਿਕਲ ਜਾਣਾ ਸੀ ਜੈਲਦਾਰ, ਫਿਰ ਮੈਂ ਰੁਕ ਗਿਆ।
ਲੋ ਜੀ, ਆਪਾਂ ਨੂੰ ਕੀ ਡਰ ਮਾਰਿਆ, ਕਹਿ ਦਿੰਦੇ ਤੁਸੀਂ।
ਲੈ ਡਰਨ ਵਾਲੀ ਗੱਲ ਕਿਉਂ ਨਹੀਂ? ਜੇ ਪਤਾ ਲੱਗ ਜਾਂਦਾ ਵੀ ਜੈਲਦਾਰ ਨਵੀਂ ਜੰਮੀ ਧੀ ਨੂੰ ਮਾਰਨ ਨੂੰ ਫਿਰਦੇ ਸੀ ਤੇ ਉਹ ਕਤਲ ਕੇਸ 'ਚ ਅੰਦਰ ਨਾ ਹੋ ਜਾਂਦੇ ਤੇ ਆਪਣੀ ਧੀ ਆਪਣੇ ਤੋਂ ਖੋਹ ਕੇ ਲੈ ਜਾਂਦੇ।
ਹੈਂ, ਐਂ ਵੀ ਹੋ ਜਾਂਦਾ ਜੀ? ਫਿਰ ਤਾਂ ਤੁਸੀਂ ਵਧੀਆ ਕੀਤਾ ਜਿਹੜਾ ਉਹਨਾਂ ਨੂੰ ਦੱਸਿਆ ਨਹੀਂ ਹੈਗਾ, ਨਹੀਂ ਤਾਂ ਮੇਰੀ ਧੀ, ਨਾ ਨਾ ਜੀ, ਮੈਂ ਨਹੀਂ ਆਪਦੀ ਧੀ ਨੂੰ ਕਿਸੇ ਨੂੰ ਦਿੰਦੀ ਹੁਣ।
ਫਿਰ ਮੈਂ ਤਾਂ ਐਂ ਕਹਿਤਾ ਵੀ ਇਹ ਤਾਂ ਧੀ ਮੇਰੀ ਮਾਨਸਾ ਵਾਲੀ dhamvinder kaur ਭੂਆ ਨੇ ਦੇਤੀ, ਉਹਦੀ ਪੋਤੀ ਸੀ।
ਜੀ ਆਹ ਕੀ ਕਰਤਾ ਤੁਸੀਂ? ਭੂਆ ਦਾ ਤਾਂ ਕੋਈ ਮੁੰਡਾ ਹੀ ਨਹੀਂ ਵਿਆਹਿਆ, ਤਾਂ ਪੋਤੀ ਕਿੱਥੋਂ ਆਜੂ? ਨਾਲੇ ਤੁਹਾਨੂੰ ਨਹੀਂ ਪਤਾ, ਆਪਣਾ ਸਰਪੰਚ ਆ ਜਿਹੜਾ, ਇਹਨੇ ਨਾ ਆਪਣੀ ਭੂਆ ਦੇ ਗੁਆਂਢ 'ਚ ਹੀ ਕੋਠੀ ਲਿੱਤੀ ਹੈ ਤੇ ਉਹ ਕੋਠੀ ਦੀਆਂ ਚਾਬੀਆਂ ਭੂਆ ਕੋਲੇ ਹੁੰਦੀਆਂ ਨੇ। ਕਿਤੇ ਜੇ ਭੂਆ ਨੇ ਸਾਰਾ ਕੁਝ ਦੱਸਤਾ, ਸਰਪੰਚ ਨੇ ਪੁੱਛ ਲਿਆ, ਫੇਰ ਕੀ ਹੋਊਗਾ ਜੀ?
ਉਹ ਫਿਰ ਮੈਂ ਕੀ ਕਰਦਾ, ਮੈਥੋਂ ਕਾਹਲੀ ਕਾਹਲੀ 'ਚ ਜੋ ਕਿਹਾ ਗਿਆ ਮੈਂ ਕਹਿਤਾ। ਤੂੰ ਐਂ ਕਰ, ਤੂੰ ਨਾ ਭੂਆ ਨੂੰ ਫੋਨ ਲਾ।
ਭੂਆ ਨੂੰ ਕਹਿ ਦਿੰਦੀ ਵੀ ਦੱਸੂਗੀ ਨਹੀਂ ਉਹ।
ਹਾਂ। ਕੀ ਹੋ ਗਿਆ?
ਫੋਨ 'ਚ ਤਾਂ ਜੀ ਬੈਲੈਂਸ ਹੀ ਨਹੀਂ ਹੈਗਾ, ਭੂਆ ਨੂੰ ਕਿਵੇਂ ਫੋਨ ਮਿਲਾਵਾਂ ਮੈਂ? ਤੁਸੀਂ ਐਂ ਕਰੋ, ਇਹ 'ਚ ਨਾ ਪੈਸੇ ਪਵਾ ਦਿਓ, ਫਿਰ ਮੈਂ ਭੂਆ ਨੂੰ ਫੋਨ ਕਰ ਦੂੰਗੀ।
ਉਹ ਯਾਰ ਪੈਸੇ ਕਿੱਥੋਂ ਪਵਾਵਾਂ, ਮੈਂ ਤਾਂ ਦੁੱਧ ਵੀ ਉਧਾਰ ਫੜ ਕੇ ਲਿਆਇਆ। ਚੱਲ ਕੋਈ ਨਹੀਂ, ਤੂੰ ਨਾ ਘਬਰਾ ਨਾ, ਤੂੰ ਕੁੜੀ ਨੂੰ ਦੁੱਧ ਪਿਆ ਦੇ, ਜੋ ਹੋਊਗਾ ਦੇਖੀ ਜਾਊ। ਹੁਣ ਤਾਂ ਸਵੇਰੇ ਹੀ ਦੇਖਾਂਗੇ ਕੀ ਹੋਊਗਾ।
ਠੀਕ ਹੈ ਜੀ। ਮੇਰੀ ਧੀ ਨੂੰ ਭੁੱਖ ਲੱਗੀ ਹੋ, ਲੈ ਪੁੱਤਰੀ ਦੁੱਧ ਪੀ ਲੈ ਤੂੰ ਦੁੱਧ। ਹਾਂ ਹਾਂ, ਸਿਆਣੀ ਆ ਮੇਰੀ ਧੀ, ਮਿੰਟਾਂ 'ਚ ਦੁੱਧ ਪੀ ਲੈਂਦੀ ਆ। ਬਸ ਤੂੰ ਐਂ ਹੀ ਹੱਸਦੀ ਰਿਹਾ ਕਰ, ਤੇਰੀ ਮਾਂ ਨੂੰ ਤੂੰ ਐਂ ਹੀ ਸੋਹਣੀ ਲੱਗਦੀ ਆ।
ਲੈ, ਉਹ ਕੀ ਗੱਲ ਕਰੀ ਜਾਂਦੀਆਂ ਨੇ ਮਾਵਾਂ ਧੀਆਂ?
ਕੁਛ ਨਹੀਂ ਜੀ, ਮੈਂ ਤਾਂ ਧੀ ਰਾਣੀ ਨੂੰ ਦੁੱਧ ਪਿਲਾ ਕੇ ਹਟੀ ਆਂ।
ਚੱਲ ਵਧੀਆ ਕੀਤਾ ਇਹ ਤਾਂ।
ਕੀ ਗੱਲ, ਤੁਸੀਂ ਕਿਤੇ ਚੱਲੇ ਸੀਗੇ?
ਹੋਰ ਮੈਂ ਹੁਣ ਕੰਮ ਦੇਖ ਕੇ ਆਉਣਾ ਕੋਈ ਪੱਕਾ।
ਉਹ ਵੀ ਜ਼ਰੂਰੀ ਹੈ ਜੀ, ਹੁਣ ਤਾਂ ਸੁੱਖ ਨਾਲ ਆਪਾਂ ਤਿੰਨ ਜੀ ਹੋ ਗਏ ਘਰ 'ਚ, ਜ਼ਿੰਮੇਵਾਰੀਆਂ ਵੱਧ ਗਈਆਂ ਹੁਣ ਤੁਹਾਡੇ ਸਿਰ ਤੇ।
ਹੋਰ ਉਹੀ ਤਾਂ ਗੱਲ ਦੀ ਟੈਨਸ਼ਨ ਆ। ਮੈਂ ਕੋਈ ਕੰਮ ਦੇਖ ਕੇ ਆਉਣਾ, ਚੰਗਾ?
ਠੀਕ ਹੈ, ਠੀਕ ਹੈ ਜੀ। ਕੌਣ ਆ ਗਿਆ?
ਕੀ ਪਤਾ, ਤੂੰ ਅੰਦਰ ਜਾ, ਅੰਦਰ ਲੈ ਕੇ ਜਾ।
ਕੀ ਗੱਲ ਪੁੱਤ, ਨਾ ਸਤਿ ਸ੍ਰੀ ਅਕਾਲ ਨਾ ਪੈਰੀ ਪੈਣਾ, ਆ ਕਿਉਂ ਖੜਾ ਮੇਰੇ ਕੰਨੀ ਵੇਖੀ ਵੇਖੀ ਜਾਂਦਾ?
ਹਾਂ ਹਾਂ ਭੂਆ, ਸਤਿ ਸ੍ਰੀ ਅਕਾਲ। ਠੀਕ ਹੈ?
ਜਿਉਂਦਾ ਵਸਦਾ ਰਹਿ, ਰੱਬ ਵੱਡੀ ਸਾਹਿਬ ਜਿਉਂਦੀ ਵਸਦੀ ਰਹਿ ਧੀਏ, ਰੱਬ ਵੱਡੀ ਸਾਰੀ ਉਮਰ ਕਰੇ।
ਸਤਿ ਸ੍ਰੀ ਅਕਾਲ ਭੂਆ।
ਹੈਂ ਬੁੱਢ
ਭੂਆ ਉਰੀ ਖੜੇ रहेਂਗੇ, ਅੰਦਰ ਆ ਜਾ।
ਆ ਜਾ ਆ ਜਾ ਭੂਆ।
ਆ ਜੇ ਨਹੀਂ ਲੈ ਆ ਜਾਓ ਆ ਜਾਓ।
ਭੂਆ ਆ ਜਾ।
ਆ ਬਹਿ ਜਾ ਪੁੱਤ, ਖੜੀ ਕਿਉਂ ਆ? ਕੀ ਗੱਲ ਐ ਘਬਰਾਏ ਜੇ ਹੋਏ ਆ ਤੁਸੀਂ? ਹੈਂ?
ਉਹ ਨਹੀਂ ਨਹੀਂ ਭੂਆ, ਕੁਛ ਨਹੀਂ।
ਕੁਛ ਨਹੀਂ ਭੂਆ।
ਲੈ ਕੁਛ ਤਾਂ ਹੋਊਗਾ ਹੀ ਪੁੱਤ, ਹੈਂ? ਮੈਨੂੰ ਦੱਸ ਦਿਓ ਜੇ ਕੋਈ ਗੱਲ ਹੈ, ਮੈਂ ਤੁਹਾਡੀ ਮਾਵਾਂ ਵਰਗੀ ਐ, ਮੈਥੋਂ ਕੀ ਲੁੱਕ ਰੱਖਣਾ ਹੈ?
ਭੂਆ, ਅਸੀਂ ਨਾ ਇੱਕ ਕੁੜੀ ਗੋਦ ਲੈ ਲਈ।
ਗੋਦ ਲੈ ਲਈ? ਚੱਲ ਚੰਗਾ, ਇਹ ਤਾਂ ਬਾਹਲੀ ਵਧੀਆ ਗੱਲ ਹੋਈ।
ਪਰ ਭੂਆ ਜੀ।
ਪਰ ਕੀ?
ਭੂਆ, ਸਾਡੇ ਪਿੰਡ ਦੇ ਜੈਲਦਾਰਾਂ ਦੀ।
ਅੱਛਾ।
ਉਹਨਾਂ ਦੇ ਘਰੇ ਧੀ ਹੋਈ ਸੀ।
ਅੱਛਾ।
ਤੇ ਉਹ ਉਹਨੂੰ ਮਾਰਨ ਲੱਗੇ ਸੀ।
ਹੈਂ?
ਤੇ ਮੈਂ ਉਹਨਾਂ ਤੋਂ ਗੋਦ ਲੈ ਲਈ। ਪਰ ਡਰ।
ਆ ਤਾਂ ਚੰਗਾ ਹੋਇਆ ਪੁੱਤ, ਤੈਂ ਗੋਦ ਲੈ ਲਈ, ਵਿਚਾਰੀ ਬੱਚੀ ਦੀ ਜਾਨ ਬਚ ਰਹੀ।
ਪਰ ਭੂਆ, ਸਾਥੋਂ ਨਾ ਇੱਕ ਗਲਤੀ ਹੋ ਗਈ, ਅਸੀਂ ਇੱਕ ਝੂਠ ਬੋਲ ਬੈਠੇ।
ਇਹੋ ਜਿਹਾ ਝੂਠ ਕੀ ਬੋਲਤਾ ਪੁੱਤ?
ਭੂਆ, ਕੱਲ੍ਹ ਇਹਨਾਂ ਨੂੰ ਨਾ ਸਰਪੰਚ ਅੰਕਲ ਮਿਲੇ ਸੀ ਤੇ ਇਹਨਾਂ ਨੇ ਐਂ ਝੂਠ ਬੋਲਤਾ ਵੀ ਜਿਹੜੀ ਇਹ ਕੁੜੀ ਆ, ਇਹ ਕੁੜੀ ਨਾ ਸਾਡੀ ਭੂਆ ਦੀ ਪੋਤੀ ਆ।
ਲੈ ਪੁੱਤ, ਫਿਰ ਤਾਂ ਤੁਸੀਂ ਬਾਹਲੀ ਵੱਡਾ ਝੂਠ ਬੋਲਤਾ। ਉਹ ਤਾਂ ਸਰਪੰਚ ਮੇਰੇ ਪੁੱਤ ਨੂੰ ਸਾਕ ਕਰਾਉਂਦਾ, ਰੋਜ਼ ਘਰੇ ਜਾਂਦਾ, ਫਿਰ ਤਾਂ ਉਹਨੂੰ ਸਾਰੀ ਗੱਲ ਦਾ ਪਤਾ ਹੀ ਹੋਊਗਾ।
ਹੈਂ? ਇਹਦਾ ਮਤਲਬ ਸਰਪੰਚ ਅੰਕਲ ਨੂੰ ਸਾਰਾ ਕੁਝ ਪਤਾ ਸੀ?
ਹੋਰ।
ਪਰ ਉਹਨਾਂ ਨੇ ਤੁਹਾਨੂੰ ਕੁਝ ਕਿਹਾ ਕਿਉਂ ਨਹੀਂ, ਸਾਰਾ ਕੁਝ ਜਾਣਦੇ ਹੋਏ ਵੀ?
ਫਿਰ ਤਾਂ ਭੂਆ ਸਾਡੇ ਤੋਂ ਬਹੁਤ ਵੱਡਾ ਝੂਠ ਬੋਲਿਆ ਗਿਆ। ਉਹਨੂੰ ਤਾਂ ਸਾਰਾ ਕੁਝ ਪਤਾ ਸੀ ਤੇ ਮੈਂ ਉਹਨੂੰ ਫੇਰ ਵੀ ਤੁਹਾਡਾ ਨਾਂ ਲੈ ਬੈਠਾ। ਜੇ ਕੁਝ ਹੋ ਗਿਆ, ਸਾਨੂੰ ਤਾਂ ਇਸੇ ਗੱਲ ਦਾ ਹੀ ਡਰ ਆ।
ਕਈ ਵਾਰੀ ਸਿਆਣਾ ਬੰਦਾ ਨਾ ਗੱਲ ਬੂਚ ਜਾਂਦਾ।
ਫਿਰ ਤਾਂ ਭੂਆ ਜੀ ਅਸੀਂ ਬਹੁਤ ਵੱਡਾ ਝੂਠ ਬੋਲਤਾ, ਜੇ ਕੁਝ ਹੋ ਗਿਆ ਫਿਰ।
ਉਹ ਕਈ ਵਾਰ ਸਾਨੂੰ ਵੀ ਸਰਪੰਚਾਂ ਨੂੰ ਝੂਠ ਬੋਲਣਾ ਪੈਂਦਾ ਹੈ ਕਿਸੇ ਦੇ ਭਲੇ ਲਈ।
ਪੈ ਜਾਓ ਚਾਚਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂ ਠੀਕ ਹੈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਮੈਂ ਤਾਂ ਤਾਂ ਆਇਆ ਸੀ ਭਾਈ ਵੀ ਬੱਚੇ ਡਰਦੇ ਨਾ ਹੋਣ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹ ਕੁੜੀ ਜੈਲਦਾਰਾਂ ਦੀ ਹੈ, ਵੀ ਭੂਆ ਦੀ ਤਾਂ ਪੋਤੀ ਹੈ ਨਹੀਂ, ਭੂਆ ਦਾ ਤਾਂ ਮੁੰਡਾ ਹੀ ਨਹੀਂ ਵਿਆਹਿਆ ਹਜੇ ਤੱਕ। ਘਬਰਾਓ ਨਾ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹੀ ਹਾਂ। ਤੁਸੀਂ ਤਾਂ ਪੁੰਨ ਦਾ ਕੰਮ ਕੀਤਾ ਹੈ, ਤੁਸੀਂ ਕਿਹੜਾ ਕੋਈ ਪਾਪ ਦਾ ਕੰਮ ਕੀਤਾ ਹੈ।
ਹੋਰ ਕਿਸੇ ਧੀ ਦੀ ਜਾਨ ਬਚੀ ਹੈ।
ਹਾਂ, ਜਾਨ ਬਚਾਈ ਹੈ ਬੱਚੇ ਦੀ।
ਹਾਂ, ਉਹੀ ਤਾਂ ਗੱਲ ਹੈ, ਚ ਡਰਨ ਦੀ ਕੀ ਲੋੜ ਹੈ?
ਚਾਚਾ ਜੀ, ਤੁਹਾਨੂੰ ਪਤਾ ਸੀ ਵੀ ਭੂਆ ਦੀ ਪੋਤੀ ਹੈ ਨਹੀਂ ਕੋਈ?
ਹਾਂ ਪੁੱਤ, ਮੈਨੂੰ ਪਤਾ ਸੀਗਾ।
ਇਹ ਸਾਰਾ ਦਿਨ ਤਾਂ ਜਾਂਦੇ ਆਉਂਦੇ ਰਹਿੰਦੇ ਨੇ। ਹੈਂ?
ਚਲੋ ਠੀਕ ਹੈ ਜੀ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ।
ਚਾਹ ਤਾਂ ਫੇਰ ਬਣਾਈ, ਨਾਲੇ ਭਈ ਆ ਦਲਾਸਿਆਂ ਨਾਲ ਨਹੀਂ ਸਰਦਾ, ਅੰਦਰ ਜਾ ਕੇ ਸ਼ਗਨ ਵੀ ਦੇ, ਬਥੇਰੀਆਂ ਗਰਾਂਟਾਂ ਖਾਧੀਆਂ ਹੋਣਗੀਆਂ ਹੈ। ਨਾਲੇ ਸੁੱਖ ਨਾਲ ਮੇਰੇ ਪੋਤੀ ਕਿਉਂ ਨਹੀਂ ਅੰਦਰ ਪਈ ਐ।
ਤੁਸੀਂ ਚੱਲੋ ਜੀ, ਆਪਾਂ ਦੰਨੇ ਸਗਣਾ ਹੈ।
ਹੋਰ ਆ ਜਾਓ ਘਰਾਂ।
ਆਜੋ।
ਮੈਂ ਚਾਹ ਬਣਾਉਣੀ ਆ ਅੰਦਰ।
ਆ ਤਾਂ ਰੱਬ ਨੇ ਬਾਹਲੀ ਸੋਹਣੀ ਸੁਣ ਲਈ ਹੈ। ਨਾਲੇ ਦੇਖ ਲੈ ਨੰਨੀ ਮੁੰਨੀ ਜੀ ਸੋਹਣੀ ਵਾਲੀ ਐ, ਐਡੀ ਕਿਸਮਤ ਵਾਲੀ ਧੀ ਐ ਤੇਰੀ। ਖੁਸ਼ ਰਿਹਾ ਕਰੋ ਹੁਣ ਦੋਨੇ ਜੀ।
ਉਹ ਤਾਂ ਹੈਗਾ ਭੂਆ। ਭੂਆ ਇੱਕ ਗੱਲ ਕਹਾਂ, ਜਦੋਂ ਦੀ ਇਹ ਆਈ ਹੈ ਨਾ, ਮੇਰੇ ਤਾਂ ਖੁਸ਼ੀ ਦਾ ਟਿਕਾਣਾ ਹੀ ਨਹੀਂ ਹੈਗਾ। ਭੂਆ ਨਾਲੇ ਕਹਿੰਦੇ ਨਹੀਂ ਹੈਗੇ, ਔਰਤ ਤੱਕ ਉਹਨਾਂ ਟਾਈਮ ਪੂਰੀ ਨਹੀਂ ਹੁੰਦੀ ਜਿੰਨਾ ਟਾਈਮ ਤੱਕ ਉਹ ਮਾਂ ਨਾ ਬਣੇ, ਤੇ ਇਹਨੇ ਤਾਂ ਨਾ ਮੈਨੂੰ ਮਾਂ ਦਾ ਸੁੱਖ ਦਿੱਤਾ।
ਉਹੀ ਗੱਲ ਹੈ ਧੀਏ, ਜਿਵੇਂ ਕਹਿੰਦੇ ਨੇ ਕੀ ਹੋ ਗਿਆ ਜੇ ਧੀ ਜੰਮ ਲਈ, ਪਰ ਮੇਰੀ ਕੁੱਖ ਤਾਂ ਸੁਲੱਖਣੀ ਹੋਈ ਨਾ ਹੈ।
ਬਸ ਭੂਆ ਆਹੀ ਗੱਲ ਹੈ, ਮੈਂ ਆਪਦੀ ਧੀ ਨੂੰ ਨਾ ਪੁੱਤਾਂ ਵਾਂਗ ਹੀ ਪਾਲੂੰਗੀ।
ਚੱਲ ਹਾਂ, ਪੁੱਤਾਂ ਨਾਲ ਵੀ ਪਿਆਰੀਆਂ ਹੁੰਦੀਆਂ ਨੇ ਧੀਆਂ ਤਾਂ। ਧੀਆਂ ਤੇ ਮਾਂ ਦੀ ਤਾਂ ਇੱਕ ਬਹੁਤ ਗੂੜ੍ਹੀ ਰਿਸ਼ਤੇਦਾਰੀ ਹੁੰਦੀ ਹੈ, ਦੁੱਖ ਸੁੱਖ ਧੀਆਂ ਹੀ ਸੁਣਦੀਆਂ ਨੇ।
ਬਸ ਭੂਆ ਮੈਨੂੰ ਤਾਂ ਐਂ ਸੀ ਮੇਰੇ ਕੋਲ ਕੋਈ ਬੱਚਾ ਹੋ ਜਾਏ, ਚਾਹੇ ਮੁੰਡਾ ਚਾਹੇ ਕੁੜੀ, ਮੈਨੂੰ ਉਹ ਤਾਂ ਕੋਈ ਫਰਕ ਨਹੀਂ ਹੈਗਾ।
ਚੱਲ ਬਹੁਤ ਸੋਹਣੀ ਸੁਣ ਲਈ ਪਰਮਾਤਮਾ ਨੇ।
ਵਧੀਆ, ਚਲੋ ਭਾਈ।
ਲੈ ਹੁਣ ਭਾਈ ਦੇ ਸ਼ਗਨ। ਹੈਂ, ਗੀਜੇ ਜਿਹੇ ਚ ਹੱਥੀ ਪਾਈ ਬੈਠਾ ਕਦੋਂ ਦਾ, ਹੈਂ, ਸ਼ਗਨ ਦੇਣ ਨੂੰ ਜੀ ਨਹੀਂ ਕਰਦਾ।
ਦਿੰਦਾ ਜੀ, ਦਿੰਦਾ। ਆ ਲੈ ਭਾਈ।
ਲੈ, ਬਸ
ਹੈਲੋ, ਕਿੰਨਾ ਸੋਹਣਾ ਬੱਚਾ।
ਹੋਰ ਲੈ ਪੁੱਤ।
ਭੂਆ ਰਹਿਣ ਦਿੰਦੀ ਬਸ।
ਹੋਰ ਫਿਰ ਮੈਂ ਵੀ ਜਾਨੀ ਆ ਨਾ ਘਰੇ, ਫਿਰ ਸਾਰਾ ਦਿਨ ਕੱਲੀ ਜਾਣੀ, ਤੈਨੂੰ ਪਤਾ ਚੁੱਲ੍ਹੇ ਤੇ
ਲੈ ਭੂਆ ਹਲੇ ਇੱਕ ਦੋ ਦਿਨ ਰਹਿ ਤੂੰ ਉਰੇ।
ਕਿੱਥੇ ਰਿਹਾ ਜਾਂਦਾ ਪੁੱਤ ਕੱਲੀ।
ਲੈ ਹੋਰ ਭੂਆ, ਹਲੇ ਹੁਣ ਤਾਂ ਤੂੰ ਆਈ ਆ, ਹੁਣ ਕਹਿੰਦੀ ਜਾਨੀ ਆ।
ਫੇਰ ਮਾਰੂ ਗੇੜਾ। ਇੱਕ ਤਾਂ ਹੁਣ ਬਾਹਲੀ ਬਾਹਲੀ ਠੰਡ ਹੈ।
ਨਾ ਨਾ ਭੂਆ, ਮੈਂ ਨਹੀਂ ਜਾਣ ਦਿੰਦੀ ਤੈਨੂੰ।
ਫੇਰ ਹੁਣ ਤੁਸੀਂ ਆਇਓ ਆ ਗੁੜੀਆ ਨੂੰ ਲੈ ਕੇ, ਹੈ ਮੇਰੇ ਘਰ ਦੀ ਵੀ ਪੈਰ ਦੇਲੀ ਉਹ ਹੋ ਜੂਗੀ ਸੁੱਚੀ, ਹੈ ਧੀ ਨੂੰ ਲੈ ਕੇ ਆਉਂਗੇ ਤੇ ਨਾਲੇ ਤੁਸੀਂ ਆਪ ਗੇੜਾ ਮਾਰਿਆ ਉਹਨਾਂ ਮੇਰੇ ਕੋਲੇ ਰਾਤ ਲਾ ਆਇਓ, ਚੰਗਾ?
ਠੀਕ ਹੈ ਭੂਆ।
ਠੀਕ ਹੈ ਭੂਆ, ਚੱਲ ਤੇਰੀ ਮਰਜ਼ੀ ਹੈ, ਤੂੰ ਤਾਂ ਮੰਨਦੀ ਨਹੀਂ ਹੈਗੀ।
ਹਾਂ ਹੋਰ ਤੇ ਹੁਣ ਵਿਆਹ ਕਰਾਂਗੇ ਆਪਾਂ ਛੋਟੇ ਦਾ, ਫਿਰ ਸਾਰੇ ਜਣੇ ਆਇਓ, ਚੰਗਾ?
ਹਾਂ ਹਾਂ ਭੂਆ, ਲੈ ਦੱਸ।
ਹੋਰ ਤੇ ਚੰਗਾ ਪੁੱਤ, ਜਾਨੀ ਆ ਫਿਰ।
ਚਲ ਚੰਗਾ ਭੂਆ।
ਖੁਸ਼ ਰਹੋ ਹੁਣ, ਹੁਣ ਕੋਈ ਡਰਨ ਦੀ ਲੋੜ ਨਹੀਂ, ਸਾਰੀ ਗੱਲ ਕਲੀਅਰ ਹੋ ਗਈ, ਚੰਗਾ?
ਠੀਕ ਆ ਭੂਆ।
ਹਾਂ
ਠੀਕ ਹੈ,
ਚੰਗਾ ਸਰਪੰਚ ਜੀ।
ਆ ਜਾ, ਮੈਂ ਤੈਨੂੰ ਛੱਡ ਕੇ ਆ।
ਚੱਲ ਚੰਗਾ ਪੁੱਤ, ਠੰਡ ਵਾਲੀ ਐ, ਧਿਆਨ ਰੱਖੀ ਚੰਗਾ ਧੀ ਦਾ।
ਮੇਰੀ ਧੀ ਬਹੁਤ ਕਰਮ ਵਾਲੀ ਆ, ਸਾਰੇ ਕਿੰਨਾ ਪਿਆਰ ਕਰਦੇ ਨੇ ਨਾ ਤੈਨੂੰ। ਬਸ ਮੈਂ ਕਹਿੰਨੀ ਆ ਮੇਰੀ ਉਮਰ ਵੀ ਤੈਨੂੰ ਲੱਗ ਜੇ, ਮੇਰੀ ਪਿਆਰੀ ਧੀ।
ਲੈ ਆ ਜੀ ਭੂਆ, ਮੈਂ ਤੁਹਾਨੂੰ ਬੱਸ ਅੱਡੇ ਚੜਾਇਆ ਆਉਣਾ ਹੈ।
ਚੱਲ ਕੋਈ ਨਾ, ਮੈਂ ਤੁਰੀ ਜਾਊਂ ਹੌਲੀ ਹੌਲੀ, ਆ ਬਾਈ ਜਾਂਦਾ ਉੱਥੋਂ ਤੱਕ।
ਨਾ, ਮੈਂ ਮਾਨਸਾ ਹੀ ਜਾਣਾਗਾ, ਮੈਂ ਛੱਡ ਦੂੰ, ਕੋਈ ਗੱਲ ਨਹੀਂ।
ਹਾਂ,
ਅੱਛਾ।
ਹਾਂ ਠੀਕ,
ਹੋਰ ਨਾ ਗੱਲਾਂ ਬਾਤਾਂ ਕਰਦੇ ਜਾਵਾਂਗੇ।
ਚੰਗਾ ਭੂਆ।
ਚੰਗਾ ਪੁੱਤ।
ਭੂਆ ਆ ਜੀ ਦੁਬਾਰੇ ਹੈ, ਗੇੜਾ ਮਾਰ ਲਈ।
ਹਾਂ, ਮਾਰੂੰਗੀ ਮਾਰੂੰਗੀ ਜ਼ਰੂਰ।
ਚੰਗਾ ਚੰਗਾ ਚਾਚਾ।
ਹਾਂ ਠੀਕ, ਠੀਕ ਹੈ ਆਈ।
ਹੋਰ ਹੁਣ ਉਧਰੇ ਪਏ ਸੀ ਜਵਾਕ ਹਨਾ।
ਹੋਰ ਹਾਂਜੀ।
ਦੇਖ ਲੈ, ਜੈਲਦਾਰਾਂ ਨੇ ਵੀ ਕਿੱਡੀ ਮਾੜੀ ਗੱਲ ਕੀਤੀ ਹੈ ਵੀ ਰੱਬ ਨੇ ਤੁਹਾਨੂੰ ਧੀ ਦਿੱਤੀ ਹੈ, ਧੀ ਹੈ ਚਾਹੇ ਪੁੱਤ ਹੈ, ਹਨਾ, ਖਬਰ ਕਿੱਡੀ ਕੁ ਭਾਗਾਂ ਵਾਲੀ ਹੋਊਗੀ ਹੈ, ਤੇ ਵੀ ਤੁਸੀਂ ਇਹ ਕੰਮ ਕਰਦੇ ਹੋ।
ਹੂੰ ਹੂੰ।
ਚੱਲ ਇਹ ਤਾਂ ਮੌਕੇ ਤੇ ਜਵਾਕ ਪਹੁੰਚ ਗਿਆ ਹੈ, ਉਹਦੀ ਜਾਨ ਬਚ ਰਹੀ ਜਵਾਖੜੀ ਦੀ ਹੈ।
ਹੋਰ ਜੀ। ਹੂੰ।
ਤੇ ਦੇਖ ਦੁਨੀਆ ਅੱਜ ਕੱਲ੍ਹ ਕਹੀ ਜੀ ਹੈ, ਮਾਇਆ ਦੇ ਮੋਹ 'ਚ ਫਸੀ ਪਈ ਹੈ ਦੁਨੀਆ ਹੈ।
ਬੇਵਕੂਫ ਹੈ ਉਹ। ਹੂੰ। ਫਸੀ ਪਈ ਹੈ ਦੱਸ, ਕੁੜੀਆਂ ਕਿਹੜਾ ਰਾਤ ਨੂੰ ਉੱਠ ਕੇ ਖਾਂਦੀਆਂ ਦੱਸ।
ਵੀ ਖਾਂਦੀਆਂ ਨੇ, ਉਹੀ ਤਾਂ ਗੱਲ ਹੈ। ਹੈਂ, ਧੀ ਪੁੱਤ ਦੇ ਨਸੀਬ ਚੰਗੇ ਹੋਣ, ਚਾਹੇ ਪੁੱਤ ਹੋਵੇ ਚਾਹੇ ਧੀ ਹੋਵੇ, ਭਾਗਾਂ ਵਾਲਾ ਹੋਵੇ।
ਭਾਗਾਂ ਵਾਲਾ। ਹੂੰ। ਪਰਮਾਤਮਾ ਦੀ ਰੂਹ ਹੈ ਵੀ ਤੁਸੀਂ ਐਂ ਕਦੋਂ ਕਰਦੇ ਹੋ ਕਿ ਨਹੀਂ?
ਹਾਂ, ਉਹੀ ਤਾਂ ਗੱਲ ਹੈ। ਚੱਲ ਇਹਨਾਂ ਨੂੰ ਤਾਂ ਪਰਮਾਤਮਾ ਨੇ ਇਹਨਾਂ ਨੂੰ ਹੀ ਦਿੱਤੀ ਹੈ ਉਹ ਹੈਂ।
ਹੂੰ
ਵਿਚਾਰੇ ਡਰਦੇ ਸੀ ਦੋਨੇ ਜਵਾਕ, ਹੁਣ ਚੱਲ ਕਲੀਅਰ ਹੋ ਗਈ ਗੱਲ, ਕੋਈ ਫਿਕਰ ਨਹੀਂ ਰਿਹਾ ਇਹਨਾਂ ਨੂੰ ਹੈਂ।
ਹੂੰ।
ਚੱਲ ਨਾ ਇਹਨੂੰ ਐਂ ਕਰੀ, ਜਵਾਕ ਵਿਚਾਰਾ ਅਨਪੜ੍ਹ ਜਿਹਾ ਹੈਗਾ, ਕੋਈ ਕੰਮ ਕੁੰਮ ਦਵਾ ਦੇ ਬਾਈ ਜੇ ਕੋਈ ਹੈਗਾ ਕੋਈ ਕਿਤੇ।
ਨਾ ਮੈਂ ਦਵਾ ਦੂੰ ਕੰਮ ਜੀ।
ਹਾਂ, ਤੇ ਦੋ ਪੈਸਿਆਂ ਦੀ ਆਪਦੇ ਟੁਕੜੇ ਤੇ ਲੱਗ ਜੂਗਾ।
ਹੂੰ।
ਚੱਲ ਜਵਾਖੜੀ ਦਾ ਵੀ ਹੁਣ ਤਾਂ ਫਿਰ ਪੜ੍ਹਾਈਆਂ ਸਾਰਾ ਕੁਛ ਚੱਲਦਾ ਅੱਜ ਕੱਲ੍ਹ ਹੈ ਨਾ।
ਨਾ। ਹਾਂਜੀ ਹਾਂਜੀ।
ਹੋਰ
ਨਾ ਨਾ ਕੋਈ ਨਹੀਂ, ਪੂਰੀ ਮਦਦ ਕਰਾਂਗੇ ਜੀ ਅਸੀਂ।
ਹਾਂ।